ਨਹੀਂ ਤੁਹਾਨੂੰ ਕੋਈ ਦਿੱਕਤ ਆ ਵੀ ਕੱਦ ਛੋਟਾ ਹੋਊ ਇੱਥੇ ਆਉਂਗੇ ਜਦੋਂ?
ਬੜੇ ਸ਼ੌਕ ਨਾਲ ਪਾਲੀ ਆ ਵੀਰੇ।
ਅੱਛਾ।
ਬਹੁਤ ਇਹਦੇ ਮਿਹਨਤ ਬਹੁਤ ਲੱਗੀ ਆ। ਸਰੀਰ ਆ ਝੋਟੀ ਦਾ ਤੇ ਬਾਡੀ ਬੂਡੀ ਆ।
ਹਾਂ।
ਲੱਗਦਾ ਵੀ 14-15 ਪਾ ਦੂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਡੇ ਵਾਸਤੇ ਇੱਕ ਪਹਿਲਾ ਸੂਆ ਸੂਣ ਵਾਲੀ ਝੋਟੀ ਦੀ ਡਿਟੇਲ ਲੈ ਕੇ ਦੇਵਾਂਗੇ ਆਪਾਂ। ਤੇ ਝੋਟੀ ਤੁਸੀਂ ਦੇਖ ਲਓ ਮਿੱਤਰੋ, ਇੱਕ ਵਾਰੀ ਨਿਗਾਹ ਮਾਰ ਲਓ, ਬਹੁਤ ਸੋਹਣੀ ਸੁਨੱਖੀ ਝੋਟੀ ਆ। ਆਮ ਪਸ਼ੂ ਪਾਲਕ ਦੇ ਇਹ ਘਰੇ ਆ ਗਈ। ਇਧਰਲੇ ਪਾਸੇ ਜਿਹੜੇ ਹੋਰ ਪਸ਼ੂ ਆ ਗਏ ਨਾ, ਉਹ ਵੀ ਤੁਸੀਂ ਨਿਗਾਹ ਮਾਰ ਲਓ। ਇਹ ਬਾਈਆਂ ਦੇ ਆ ਗਏ ਜਿਹੜੇ ਪਸ਼ੂ ਘਰੇ ਰੱਖੇ ਹੋਏ। ਤੇ ਪਰ ਜਿਹੜੀ ਆਹ ਝੋਟੀ ਮੈਂ ਤੁਹਾਨੂੰ ਪਹਿਲਾਂ ਚ ਹੀ ਦੱਸਦਾ ਵੀ ਇਹ ਝੋਟੀ ਦੋ ਦੰਦ ਤੇ ਚੌਕ ਦਾ ਇੱਕ ਦੰਦ ਚੱਕ ਕੇ ਤੇ ਇੱਕ ਜਿਹੜਾ ਹੈਗਾ ਨਾ ਹੁਣ ਉਹ ਟੁੱਟਿਆ ਹੋਇਆ। ਇਹ ਮੰਨ ਲਓ ਤੁਸੀਂ ਚੌਗੀ ਮੰਨਣੀ ਹੈ ਚੌਗੀ ਮੰਨ ਲਓ, ਤੇ ਦੁੱਗੀ ਮੰਨਣੀ ਹੈ ਉਹ ਦੁੱਗੀ ਮੰਨ ਸਕਦੇ ਹੋ। ਅੰਕਲ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ, ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ। ਬਾਕੀ ਕਮੈਂਟਾਂ ਦੇ ਵਿੱਚ ਨਾ ਤੁਸੀਂ ਆਮ ਪਸ਼ੂ ਪਾਲਕ ਦੀ ਜਿਹੜੀ ਕੀਤੀ ਹੋਈ ਮਿਹਨਤ ਆ ਤੇ ਉਹ ਮਿਹਨਤ ਕਿਵੇਂ ਲੱਗੀ ਦੱਸਿਓ ਜਰੂਰ, ਝੋਟੀ ਕਿਵੇਂ ਲੱਗੀ ਦੱਸਿਓ। ਆਓ ਕਰਾਂਗੇ ਗੱਲ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਅੰਕਲ ਜੀ, ਪਹਿਲਾਂ ਤਾਂ ਤੁਸੀਂ ਆਪਦਾ ਨਾਮ ਦੱਸੋਗੇ ਜੀ?
ਜਗਦੀਪ ਸਿੰਘ ਵੀਰੇ।
ਜਗਦੀਪ ਸਿੰਘ। ਆਪਣਾ ਪਿੰਡ ਕਿਹੜਾ ਆ ਗਿਆ ਜੀ?
ਪਿੰਡ ਬੁਢਲਾਡੇ ਵਾਲਾ।
ਬੁਢਲਾਡੇ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ, ਨਜ਼ਦੀਕ ਬਾਬਾ ਫਰੀਦ ਕਾਲਜ ਆ।
ਨੇੜੇ ਆ ਗਿਆ ਬਾਬਾ ਫਰੀਦ ਕਾਲਜ ਦਿਉਣ ਵਾਲਾ।
ਦਿਉਣ। ਹਾਂ, ਹਾਂ ਹਾਂ
ਠੀਕ ਹੈ ਜੀ। ਅੰਕਲ ਜੀ, ਜਿਹੜੀ ਤੁਹਾਡੀ ਝੋਟੀ ਆ ਗਈ, ਇਸ ਝੋਟੀ ਦੀ ਮੈਨੂੰ ਤੁਸੀਂ ਨਾ ਵੀ ਜਾਣਕਾਰੀ ਦਿਓ ਵੀ ਇਹ ਜਿਹੜੀ ਆਪ ਝੋਟੀ ਆ ਗਈ, ਚਲੋ ਉਮਰ ਦਾ ਤਾਂ ਮੈਂ ਜੱਜਮੈਂਟ ਦੱਸ ਹੀ ਦਿੱਤੀ ਹੈ ਨਾ, ਤੇ ਇਹਦੀ ਮਾਂ ਦਾ ਦੁੱਧ ਪਤਾ ਕੋਈ?
ਹਾਂ ਹਾਂ ਹਾਂ। ਮਾਂ ਦਾ ਵੀਰੇ 14-15 ਲੀਟਰ ਦੁੱਧ ਦਿੱਤਾ ਮਾਂ ਨੇ।
ਠੀਕ ਆ।
ਹਰਿਆਣੇ ਦੀ ਮਾਂ ਸੀ ਵੀਰੇ।
ਹਾਂ,
ਅਸੀਂ ਬਸ ਕੱਟੀ ਟਾਲੀ ਆ।
ਅੱਛਾ,
ਕੱਟੀ ਟਾਲ ਕੇ ਸਾਨੂੰ ਪਤਾ ਲੱਗ ਗਿਆ ਕੱਟੀ ਨਸਲ ਦੀ, ਅਸੀਂ ਪਾਲ ਲਈ ਘਰ।
ਪਾਲ ਲਈ ਇਹ।
ਹਾਂ ਹਾਂ
ਠੀਕ ਹੈ। ਤੇ ਹੁਣ ਜਿਹੜਾ ਇਹ ਜਿਹੜੀ ਗੱਭਣ ਆ, ਗੱਭਣ ਉਹ ਕਿਹੜੇ ਟੀਕੇ ਤੋਂ ਆ ਗਈ?
ਹਾਂ। ਇਹ ਵੀਰੇ ABS ਦਾ ਟੀਕਾ ਲੱਗਿਆ ਇਹਦੇ, ਹੈ ਸੈਕਸਡ।
ਹੈ ਸੈਕਸਡ।
ਹਾਂ,
ਠੀਕ ਹੈ। ABS ਦਾ ਰੇਡੂ ਆ ਹਨਾ, ਲਿਖਿਆ ਆਪਾਂ ਜਿਵੇਂ ਲਿਖਿਆ ਉਵੇਂ ਆਪਾਂ ਪੜ੍ਹ ਕੇ ਸੁਣਾਤਾ।
ਰੇਡੂ ਰੇਡੂ। ਹਾਂ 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 ਹਾਂ।
ਠੀਕ ਆ ਅੰਕਲ, ਖੋਲਿਓ ਫਿਰ ਕਰਾ ਝੋਟੀ। ਤੇ ਕਿੰਨੇ ਕੁ ਦੁੱਧ ਦੀ ਆਸ ਲੱਗਦੀ ਤੁਹਾਨੂੰ ਫਿਰ?
ਬਈ ਝੋਟੀ ਬੜੇ ਸ਼ੌਕ ਨਾਲ ਪਾਲੀ ਆ ਵੀਰੇ।
ਅੱਛਾ,
ਬਹੁਤ ਇਹਦੇ ਮਿਹਨਤ ਬਹੁਤ ਲੱਗੀ ਆ।
ਠੀਕ ਹੈ ਗੱਲ।
ਹਾਂ,
ਨਹੀਂ ਅੰਕਲ ਕਹਿੰਦੇ ਦੇਖਿਓ ਮਿੱਤਰੋ ਵੀ ਮਿਹਨਤ ਜਿਹੜੀ ਹੈਗੀ ਬਹੁਤ ਲੱਗੀ ਆ। ਕੱਦ ਕਾਠ ਤੁਹਾਨੂੰ ਮੈਂ ਦੱਸਦਾ, ਇੱਧਰ ਲੰਮੀ ਲੈ ਜਾਓ ਵੀ ਕੱਦ ਕਾਠ ਕੰਨੀਓਂ ਨਹੀਂ ਤੁਹਾਨੂੰ ਕੋਈ ਦਿੱਕਤ ਆ ਵੀ ਕੱਦ ਛੋਟਾ ਹੋਊ ਇੱਥੇ ਆਉਂਗੇ ਜਦੋਂ ਤੁਸੀਂ, ਕੱਦ ਨਹੀਂ ਛੋਟਾ ਇਹਦਾ। ਤੇ ਬਾਕੀ ਲੇਵਾ ਮੈਂ ਤੁਹਾਨੂੰ ਦਿਖਾ ਦੇਣਾ, ਇਹ ਇੱਧਰਲੇ ਸਾਈਡ ਤੁਸੀਂ ਚੈੱਕ ਕਰ ਲਓ। ਇੱਧਰ ਲਿਆਓ ਜੀ, ਇੱਧਰ ਲਿਆਓ।
ਉਧਰ ਮੱਝਾਂ ਬੰਨੀ ਜਾਂਦੀ ਆ,
ਆਹ ਚੈੱਕ ਕਰ ਲਓ ਮਿੱਤਰੋ, ਥਣ ਜਿਹੜੇ ਇੱਧਰਲੇ ਪਾਸੇ ਵਾਲੀ ਵੀ ਚੈੱਕ ਕਰ ਲਓ, ਬਾਕੀ ਪਿੱਛੋਂ ਲੇਵਾ ਚੈੱਕ ਕਰ ਲਓ। ਹਜੇ ਤਾਂ ਜਿਵੇਂ ਜਿਵੇਂ ਇਹਦੀ ਚਵਾਈ ਹੋਣੀ ਆ ਜਦੋਂ ਸੂਪੀ ਤੇ ਉਵੇਂ ਉਵੇਂ ਇਹਨੇ ਨਿਖਰਨਾ। ਬਾਕੀ ਤੁਸੀਂ ਜਿਹੜੀ ਤੁਹਾਨੂੰ ਝੋਟੀ ਕਿਵੇਂ ਲੱਗੀ, ਮਿਹਨਤ ਕਿਵੇਂ ਲੱਗੀ, ਇਹ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਜੇ ਸਿੰਗਾਂ ਦੀ ਗੱਲ ਕਰ ਲਈਏ, ਮੂੰਹ ਦੀ ਆਪਾਂ ਗੱਲ ਕਰ ਲਈਏ, ਬੜੀ ਸੋਹਣੀ ਸੁਨੱਖੀ ਝੋਟੀ ਆ। ਕੋਈ ਗੱਲ ਨਹੀਂ, ਇੱਧਰ ਲਿਆਓ, ਕੋਈ ਗੱਲ ਨਹੀਂ, ਆਰਾਮ ਨਾਲ ਲਿਆਓ ਇੱਧਰ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਬੰਨ ਲਓ।
ਉੱਥੇ ਬੰਨ, ਇੱਧਰ ਬੰਦੀ।
ਲੈ ਵੀ ਅੰਕਲ ਜੀ, ਕੀ ਲੱਗਦਾ ਤੁਹਾਨੂੰ ਵੀ ਇਹ ਜਿਹੜੀ ਝੋਟੀ ਆ ਤੁਹਾਡੀ ਵੀ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ?
ਦੁੱਧ ਬਈ ਹੁਣ ਪਹਿਲਣ ਹੈਗੀ ਆ।
ਹਾਂ,
ਜਿਵੇਂ ਸਰੀਰ ਆ ਝੋਟੀ ਦਾ ਤੇ ਬਾਡੀ ਬੂਡੀ ਆ, ਲੱਗਦਾ ਵੀ 14-15 ਪਾ ਦੂਗੀ।
ਹਾਂ, ਠੀਕ ਆ,
ਵੱਧ ਪਾ ਦੇ ਭਾਵੇਂ, ਉਹ ਹੁਣ ਪਤਾ ਲੱਗੂ ਇਹ ਤੇ ਮੌਕੇ ਤੇ ਪਤਾ ਲੱਗੂ।
ਮੌਕੇ ਤੇ ਪਤਾ ਲੱਗੂ ਵੀ ਆਪਾਂ ਨੂੰ ਤਾਂ ਵੀ ਮਤਲਬ ਆਸ ਜੀ ਹੈ ਇੱਕ।
ਆਸ ਜੀ ਆ।
ਠੀਕ ਆ ਗੱਲ। ਨਹੀਂ ਝੋਟੀ ਜਿਹੜੀ ਹੈਗੀ ਆ, ਕੱਦ ਕਾਠ ਜਿਵੇਂ ਵੀ ਬੇਲ ਦੀ ਵੀ ਚੰਗੀ ਆ ਗਈ, ਕੱਦ ਦੀ ਵੀ ਚੰਗੀ ਆ ਗਈ।
ਹਾਂ,
ਤੇ ਕੀ ਫਿਰ ਇਹਦਾ ਹੁਕਮ ਕੀ ਕੀਤਾ ਸੀ, ਮੁੱਲ ਕੀ ਕੀਤਾ?
ਹੁਕਮ ਵੀਰੇ ਫੋਨ ਤੇ ਕਰ ਦਿਆਂਗੇ।
ਅੱਛਾ, ਫੋਨ ਤੇ ਕਰ ਲਓਗੇ।
ਹਾਂ, ਫੋਨ ਤੇ ਕਰ।
ਚਲੋ ਉਹ ਤੁਹਾਡੀ ਮਰਜ਼ੀ ਆ। ਬਾਕੀ ਇੱਥੇ ਲੋਕਲ ਬੰਦੇ ਆਉਂਦੇ ਹੋਣਗੇ ਦੇਖਣ ਵਾਸਤੇ ਕਿ?
ਆਉਂਦੇ ਆ ਵੀਰੇ, ਆਉਂਦੇ ਆ। ਝੋਟੀ ਬੜੀ ਪਸੰਦ ਆਈ ਆ ਯਾਰ।
ਅੱਛਾ
ਹਾਂ, ਬਹੁਤ ਪਸੰਦ ਝੋਟੀ ਆਈ ਆ। ਪੁੱਛਦੇ ਆ ਵੀਰੇ ਕਿ ਕਿਵੇਂ ਦੇਣੀ ਆ।
ਠੀਕ ਹੈ, ਚਲੋ ਫਿਰ ਮੈਂ ਤੁਹਾਨੂੰ ਦੱਸਦਾ ਗੱਲ।
ਹਾਂ,
ਚਲੋ ਵੈਸੇ ਤਾਂ ਰੇਟ ਹੋ ਜਾਂਦਾ ਚੰਗੀ।
ਇਹ 4-5 ਦਿਨ ਲਊਗੀ ਵੀਰੇ, ਇਹ ਊਂ ਦੇਣੇ ਦੇ ਉਹ ਹੋਏ ਵੀ ਆ ਪੂਰੇ, ਵੀ 4-5 ਦਿਨ ਉੱਤੇ ਲੈ ਜੂਗੀ।
ਅੱਛਾ, ਲੈ ਜੂਗੀ ਉੱਤੇ।
ਹਾਂ
ਚਲੋ ਲੋ ਵੀ ਮਿੱਤਰੋ, ਦੱਸਿਓ ਜਰੂਰ ਕਿਵੇਂ ਲੱਗੀ ਝੋਟੀ।
ਹਾਂ,
ਤੇ ਅੰਕਲ ਜੀ ਇੱਕ ਨੰਬਰ ਦੇ ਦਿਓ ਤੁਹਾਡਾ।
ਨੰਬਰ ਵੀਰੇ ਹੈਗਾ 98037 48504,
98037 48504।
48504। 4।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ।
Thank you.
ਬਾਕੀ ਵੀ ਕਿਵੇਂ ਲੱਗਿਆ ਨਗੀਨਾ ਦੱਸਿਓ ਜਰੂਰ, ਕਮੈਂਟਾਂ ਦੇ ਵਿੱਚ ਹਾਜ਼ਰੀ ਜਰੂਰ ਭਰਿਓ। ਤੇ ਬਾਕੀ ਜਿਹੜੀ ਡਿਟੇਲ ਕੋਈ ਰਹਿ ਵੀ ਗਈ ਤਾਂ ਤੁਸੀਂ ਫੋਨ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ ਹੈਗਾ, ਤਾਂ ਅੰਕਲ ਜੀ ਨਾਲ ਤੁਸੀਂ ਨਾ ਜਿਹੜੀ ਹੈਗੀ ਡਿਟੇਲ ਕਨਫਰਮ ਕਰ ਸਕਦੇ ਹੋ। ਲੇਵਾ ਕਰਮ ਵਾਲੀ ਦਾ ਜਿਹੜਾ ਮੈਂ ਤੁਹਾਨੂੰ ਇੱਕ ਵਾਰੀ ਲਾਸਟ ਤੇ ਫੇਰ ਦਿਖਾ ਦੇਣਾ ਵੀ ਖੁੱਲ੍ਹਾ ਹੀ ਤਿਆਰ ਕਰੂਗੀ, ਹਜੇ ਜਿਹੜੇ ਹੈਗੇ ਉਹ ਦਿਨ ਪਏ ਨੇ। ਠੀਕ ਹੈ ਜੀ, ਤੇ ਕਰਿਓ ਕਰਾਂ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਕਿਸੇ ਲੋੜਵੰਦ ਬੰਦੇ ਤੱਕ ਇਹ ਪਹੁੰਚ ਸਕੇ।